ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਗੁਰਦਾਸਪੁਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਗੁਰਦਾਸਪੁਰ ਪੁਲਿਸ ਨੂੰ ਅੱਜ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਦਰਮਿਆਨ ਦੋ ਪਿਸਟਲ ਅਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਸਪੈਸ਼ਲ ਆਪਰੇਸ਼ਨ ਦੌਰਾਨ ਡੀਐਸਪੀ ਕਪਿਲ ਕੁਸ਼ਲ ਅਤੇ ਡੀਐਸਪੀ ਰਾਜ ਕੁਮਾਰ ਦੇ ਦੇਖ-ਰੇਖ ਦੇ ਵਿੱਚ ਇਹ ਟੀਮਾਂ ਬਣਾ ਕੇ ਭੇਜੀਆਂ ਗਈਆਂ ਸਨ ਅਤੇ ਤਿੰਨ ਸੌ ਸੱਤ ਦੇ ਮੁਕੱਦਮੇ ਦੇ ਵਿੱਚ ਦਾ ਰਿਤਿਕ ਪੁੱਤਰ ਨਰੇਸ਼ ਕੁਮਾਰ ਵਾਸੀ ਪੁਰਾਣਾ ਲਿੱਤਰਾਂ ਨੂੰ ਕਾਬੂ ਕੀਤਾ ਹੈ, ਜਿਸ ਦੀ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਅਤੇ ਦੂਸਰਾ ਦੋਸ਼ੀ ਜੋ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਸਰਵਣ ਸਿੰਘ ਵਾਸੀ ਢਿੰਡਸਾ ਦਾ ਜਾ ਰਿਹਾ ਹੈ। ਮਾਮਲਾ ਹੈ, ਉੱਪਰ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਬ ਦੀ ਰਿਪੋਰਟ, ਗੁਰਦਾਸਪੁਰ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਅਦਿੱਤੇ ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਵੱਖ-ਵੱਖ ਟੀਮਾਂ ਜਿਹੜੀਆਂ ਸੀਆਈਏ ਦੀਆਂ, ਸਪੈਸ਼ਲ ਬ੍ਰਾਂਚ ਦੀਆਂ, ਥਾਣੇ ਸਦਰ ਤੇ ਘੁੰਮਣ ਕਲਾਂ ਨੂੰ ਉਸ ਵੇਲੇ ਅ, ਵੱਡੀ ਕਾਮਯਾਬੀ ਮਿਲੀ ਆ, ਜਦੋਂ ਇੱਕ ਇੱਕ ਸੌ ਤੇਤੀ ਬਟਾ ਤੇਈ ਮੁਕੱਦਮਾ ਤਿੰਨ ਸੌ ਸੱਤ, ਤਿੰਨ ਸੌ ਛੱਤੀ, ਪੱਚੀ ਚੁਰੰਜਾ ਨਾਰ ਆਰਮ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿੱਤਰਾਂ ਤੋਂ, ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦੌਰਾਨੇ ਗ੍ਰਿਫਤਾਰੀ ਉਸ ਪਾਸੋਂ ਇੱਕ ਪਿਸਟਲ ਬਰਾਮਦ ਹੋਇਆ, ਬੱਤੀ ਬੋਰ ਦਾ ਨਜਾਇਜ਼ ਪਿਸਟਲ ਕੰਟਰੀ ਮੇਡ ਜੇ, ਤਿੰਨ ਰੌਂਦ ਤੇ ਇੱਕ ਮੈਗਜ਼ੀਨ। ਔਰ ਦੂਸਰੇ ਮੁਕੱਦਮਾ ਜਿਹੜਾ ਮੁਕੱਦਮਾ ਨੰਬਰ ਦਸ ਬਟਾ ਪੱਚੀ, ਉਹਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ ਨੂੰ ਗ੍ਰਿਫਤਾਰ ਕੀਤਾ। ਇਹਦੇ ਇਹਦੇ ਪਾਸੋਂ ਅ, ਇੱਕ ਪਿਸਟਲ ਬੱਤੀ ਬੋਰ ਨਜਾਇਜ਼ ਬਰਾਮਦ ਹੋਇਆ।
ਸਰ, ਇਹਨਾਂ ਕੋਈ ਕੇਸ ਕੂਸ ਪਹਿਲਾਂ ਦਰਜ ਸੀ ਜਾਂ ਕੀ ਉਹਨਾਂ ਲੋੜੀ ਸੀ?
ਅ, ਜਿਹੜਾ ਰਿਤਿਕ ਹੈ, ਇਹਦੇ ਤੇ ਕਾਫੀ ਮੁਕੱਦਮੇ ਦਰਜ ਹੈ ਜੀ ਪਹਿਲੇ ਲੜਾਈਆਂ ਝਗੜਿਆਂ ਦੇ। ਔਰ ਗੁ- ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ, ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਆਪ ਜੀ ਨਾਲ ਸ਼ੇਅਰ ਕੀਤੀ ਜਾਵੇਗੀ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਤੇ ਕਾਰੋਬਾਰ ਕੀ ਕਰਦੇ ਨੇ ਆਪਣਾ?
ਜਿਹੜਾ ਰਿਤਿਕ ਹੈ, ਇਹਦੀ ਉਮਰ ਤੇ ਬਾਈ ਤੇਈ ਸਾਲ ਦੀ ਹੈ ਜੀ। ਇਹ ਵਿਹਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ। ਰਿਤਿਕ ਹੈ ਜਿਹੜਾ, ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾਂ ਜਿਹੜੀਆਂ ਉਹ ਅ, ਕੀਤੀਆਂ ਵਾ। ਔਰ ਜਿਹੜਾ ਗੁਰਪ੍ਰੀਤ ਹੈ, ਇਹ ਜੇ ਅ, ਇਹਦੇ ਜਿਹੜੇ ਪਿਛਲੇ ਮੁਕੱਦਮੇ ਆ ਇਹ ਵੇਖਣਾ ਪੈਣਾ। ਇਹਦੀ ਵੀ ਉਮਰ ਪੱਚੀ ਤੋਂ ਛੱਬੀ ਸਾਲ ਹੈ।
ਕਿਹੜੇ ਗੈਂਗਸਟਰ ਵਿੱਚ ਹੈਗੇ ਨੇ?
ਕਿਹੜੇ ਗੈਂਗਸਟਰਾਂ ਸੰਬੰਧ ਵਿੱਚ?
ਇਹਦਾ ਜਿਹੜੇ ਅ, ਜਿਹੜੇ ਛੋਟੇ ਅ, ਮੋਟੇ ਗੈਂਗਸਟਰ ਨੇ, ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ, ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ।
ਜਿਹੜੇ ਪਿਸਟਲ ਇਹਨਾਂ ਕੋਲ ਬਰਾਮਦ ਹੋਏ ਨੇ, ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾਂ ਵੈਸੇ ਫੁਕਰੀ ਤੌਰ ਤੇ ਆਪਣੇ ਕੋਲ ਰੱਖੇ ਸੀ?
ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਾਗਤਬਾਜ਼ੀਆਂ ਨੇ ਉਹਨਾਂ ਨਾਲ ਇੱਕ ਅ, ਕਰਦੇ ਨੇ। ਹੋ ਸਕਦਾ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੋਏ, ਇਹਨਾਂ ਦਾ ਰਿਮਾਂਡ ਲੈ ਕੇ ਸਾਰੀ ਪੁੱਛਗਿੱਛ ਇਹਨਾਂ ਨੂੰ ਕੀਤੀ ਜਾਏਗੀ। ਅਗਰ ਕੋਈ ਵੱਡੀ ਗੱਲ ਸਾਹਮਣੇ ਆਉਂਦੀ ਹੈ ਤੇ ਉਹ ਜ਼ਰੂਰ ਸ਼ੇਅਰ ਕੀਤੀ ਜਾਵੇਗੀ।
ਸਰ, ਨੈਟਵਰਕ ਹੋ ਸਕਦਾ ਇਹਨਾਂ ਦਾ ਜ਼ਿਆਦਾ?
ਹਾਂ, ਹੋਰ ਵੀ ਬਰਾਮਦਗੀਆਂ ਹੋਣ ਦੀ ਅ, ਸਾਨੂੰ ਸੰਭਾਵਨਾ ਵਾ ਔਰ ਡਰੱਗਸ ਦੇ ਉੱਤੇ ਔਰ ਜਿਹੜੇ ਆਰਮਸ ਦੇ ਉੱਤੇ ਇਹਨਾਂ ਕੋਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਪਿਸਟਲ ਜਿਹੜੇ ਫੜੇ ਗਏ ਨੇ, ਕਿਤੇ ਲੁਕਾ ਕੇ ਰੱਖੇ ਸੀ ਜਾਂ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ?
ਅ, ਇੱਕ ਦੇ ਤੇ ਕੋਲੋਂ ਬਰਾਮਦਗੀ ਹੋਈ ਆ, ਇੱਕ ਨੇ ਕਿਉਂਕਿ ਮੁਕੱਦਮਾ ਪੁਰਾਣਾ ਸੀ, ਇਹਨੂੰ ਵੀ ਪਤਾ ਸੀ ਵੀ ਪੁਲਿਸ ਮੈਨੂੰ ਲੱਭ ਰਹੀ ਹੈ। ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ, ਸਾਲ ਕੁ ਬਾਅਦ ਇਹ ਆਪਣੇ ਘਰ ਨੂੰ ਜਿਹੜਾ ਆਇਆ ਸੀ, ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਬਰਾਮਦ ਕੀਤਾ ਸੀ।
ਇਹ ਕਿਹੜਾ ਗਰੁੱਪ ਚਲਾ ਰਿਹਾ ਸੀ? ਗਰੁੱਪ ਦਾ ਨਾਂ ਰੱਖਿਆ ਸੀ? ਕਿਹੜਾ ਗਰੁੱਪ ਚਲਾ ਰਿਹਾ ਸੀ?
ਨਹੀਂ, ਗਰੁੱਪ ਦਾ ਨਾਂ ਨਹੀਂ ਉਂਝ ਹੀ ਹੈ, ਅ, ਚ- ਪੰਜ ਸੱਤ ਜਾਣੇ ਨੇ ਜਿਹੜੇ, ਇੱਕ ਇਹਨਾਂ ਵਿੱਚ ਅਮੀਸ਼ ਆ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ। ਇਹ ਸਾਰਾ ਇਹਨਾਂ ਦਾ ਗਰੁੱਪ ਆ। ਅਮੀਸ਼ ਵੀ ਲੋੜੀਂਦਾ ਵਾ, ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁੱਛਗਿੱਛ 'ਚ ਆਇਆ ਵਾ ਤੇ ਉਹਨੂੰ ਫੜ ਕੇ ਉਹਦੀ ਵੀ ਰਿਕਵਰੀ ਕੀਤੀ ਜਾਵੇਗੀ।